ਸਤਿ ਸ਼੍ਰੀ ਅਕਾਲ ਜੀ। ਜ਼ਿੰਦਗੀ ਇੱਕ ਸ਼ਤਰੰਜ ਦੀ ਚਾਲ ਹੈ। ਇੱਕ ਦਿਨ ਇੱਕ ਕੰਪਨੀ ਵਿੱਚ ਇੰਟਰਵਿਊ ਦੌਰਾਨ ਬਾਸ, ਜਿਸ ਦਾ ਨਾਮ ਅਨਿਲ ਸੀ, ਨੇ ਸੀਮਾ ਨੂੰ ਪੁੱਛਿਆ, ਜੋ ਕਿ ਸਾਹਮਣੇ ਬੈਠੀ ਔਰਤ ਸੀ, "ਤੁਸੀਂ ਇਸ ਨੌਕਰੀ ਲਈ ਕਿੰਨੀ ਤਨਖਾਹ ਦੀ ਉਮੀਦ ਕਰਦੇ ਹੋ?" ਸੀਮਾ ਨੇ ਬਿਨਾਂ ਝਿਜਕ ਵਿਸ਼ਵਾਸ ਨਾਲ ਜਵਾਬ ਦਿੱਤਾ, "ਘੱਟੋ-ਘੱਟ 80,000 ਰੁਪਏ।" ਅਨਿਲ ਨੇ ਉਸ ਵੱਲ ਦੇਖਿਆ ਅਤੇ ਪੁੱਛਿਆ, "ਕੀ ਤੁਹਾਨੂੰ ਕਿਸੇ ਖੇਡ ਵਿੱਚ ਦਿਲਚਸਪੀ ਹੈ?" ਸੀਮਾ ਨੇ ਜਵਾਬ ਦਿੱਤਾ, "ਹਾਂ, ਮੈਨੂੰ ਸ਼ਤਰੰਜ ਖੇਡਣਾ ਪਸੰਦ ਹੈ।" ਅਨਿਲ ਨੇ ਮੁਸਕਰਾਉਂਦੇ ਹੋਏ ਕਿਹਾ, "ਸ਼ਤਰੰਜ ਇੱਕ ਬਹੁਤ ਹੀ ਦਿਲਚਸਪ ਖੇਡ ਹੈ। ਆਓ ਇਸ ਬਾਰੇ ਗੱਲਾਂ ਕਰੀਏ। ਤੁਹਾਨੂੰ ਕਿਹੜਾ ਸ਼ਤਰੰਜ ਦਾ ਟੁਕੜਾ ਸਭ ਤੋਂ ਵੱਧ ਪਸੰਦ ਹੈ ਜਾਂ ਤੁਸੀਂ ਕਿਸ ਟੁਕੜੇ ਤੋਂ ਸਭ ਤੋਂ ਵੱਧ ਪ੍ਰਭਾਵਿਤ ਹੋ?" ਸੀਮਾ ਨੇ ਮੁਸਕਰਾਉਂਦੇ ਹੋਏ ਕਿਹਾ, "ਵਜ਼ੀਰ।" ਅਨਿਲ ਨੇ ਉਤਸੁਕਤਾ ਨਾਲ ਪੁੱਛਿਆ, "ਕਿਉਂ?" "ਕਿਉਂਕਿ ਮੈਨੂੰ ਲੱਗਦਾ ਹੈ ਕਿ ਨਾਈਟ ਦੀਆਂ ਚਾਲ ਸਭ ਤੋਂ ਵਿਲੱਖਣ ਹਨ।" ਸੀਮਾ ਨੇ ਗੰਭੀਰਤਾ ਨਾਲ ਜਵਾਬ ਦਿੱਤਾ, "ਯੁੱਧਵਾਨ ਦੀ ਚਾਲ ਸੱਚਮੁੱਚ ਦਿਲਚਸਪ ਹੈ, ਪਰ ਵਜ਼ੀਰ ਕੋਲ ਉਹ ਸਾਰੇ ਗੁਣ ਹਨ ਜੋ ਦੂਜੇ ਟੁਕੜਿਆਂ ਵਿੱਚ ਵੱਖ-ਵੱਖ ਰੂਪਾਂ ਵਿੱਚ ਹੁੰਦੇ ਹਨ। ਕਈ ਵਾਰ ਉਹ ਮੋਹਰੇ ਵਾਂਗ ਇੱਕ ਕਦਮ ਹਿਲਾ ਕੇ ਰਾਜੇ ਦੀ ਰੱਖਿਆ ਕਰਦਾ ਹੈ, ਕਈ ਵਾਰ ਉਹ ਤਿਰਛੇ ਢੰਗ ਨਾਲ ਹਿਲਾ ਕੇ ਹੈਰਾਨ ਕਰਦਾ ਹੈ ਅਤੇ ਕਈ ਵਾਰ ਉਹ ਢਾਲ ਵਜੋਂ ਕੰਮ ਕਰਕੇ ਰਾਜੇ ਦੀ ਰੱਖਿਆ ਕਰਦਾ ਹੈ।" ਉਸ ਦੀ ਸਮਝ ਤੋਂ ਪ੍ਰਭਾਵਿਤ ਹੋ ਕੇ ਅਨਿਲ ਨੇ ਪੁੱਛਿਆ, "ਬਹੁਤ ਦਿਲਚਸਪ, ਪਰ ਤੁਸੀਂ ਰਾਜੇ ਬਾਰੇ ਕੀ ਸੋਚਦੇ ਹੋ?" ਸੀਮਾ ਨੇ ਤੁਰੰਤ ਜਵਾਬ ਦਿੱਤਾ, "ਮਹਾਰਾਜ, ਮੈਂ ਰਾਜੇ ਨੂੰ ਸ਼ਤਰੰਜ ਦੀ ਖੇਡ ਵਿੱਚ ਸਭ ਤੋਂ ਕਮਜ਼ੋਰ ਮੰਨਦੀ ਹਾਂ। ਉਹ ਆਪਣੀ ਰੱਖਿਆ ਲਈ ਸਿਰਫ਼ ਇੱਕ ਹੀ ਚਾਲ ਚਲਾ ਸਕਦਾ ਹੈ, ਜਦੋਂ ਕਿ ਵਜ਼ੀਰ ਉਸ ਦੀ ਹਰ ਦਿਸ਼ਾ ਤੋਂ ਰੱਖਿਆ ਕਰ ਸਕਦਾ ਹੈ।" ਅਨਿਲ ਸੀਮਾ ਦੇ ਜਵਾਬ ਤੋਂ ਪ੍ਰਭਾਵਿਤ ਹੋਇਆ ਅਤੇ ਕਿਹਾ, "ਸ਼ਾਨਦਾਰ, ਸ਼ਾਨਦਾਰ ਜਵਾਬ। ਹੁਣ ਮੈਨੂੰ ਦੱਸੋ, ਤੁਸੀਂ ਇਹਨਾਂ ਟੁਕੜਿਆਂ ਵਿੱਚੋਂ ਕਿਹੜਾ ਟੁਕੜਾ ਮੰਨਦੇ ਹੋ?" ਸੀਮਾ ਨੇ ਬਿਨਾਂ ਕਿਸੇ ਦੇਰੀ ਦੇ ਜਵਾਬ ਦਿੱਤਾ, "ਰਾਜਾ।" ਅਨਿਲ ਥੋੜ੍ਹਾ ਹੈਰਾਨ ਹੋਇਆ ਅਤੇ ਕਿਹਾ, "ਪਰ ਤੁਸੀਂ ਰਾਜੇ ਨੂੰ ਕਮਜ਼ੋਰ ਅਤੇ ਸੀਮਤ ਦੱਸਿਆ, ਹਮੇਸ਼ਾ ਮੰਤਰੀ ਦੀ ਮਦਦ ਦੀ ਉਡੀਕ ਕਰਦਾ ਰਹਿੰਦਾ ਹੈ, ਫਿਰ ਤੁਸੀਂ ਆਪਣੇ ਆਪ ਨੂੰ ਰਾਜਾ ਕਿਉਂ ਮੰਨਦੇ ਹੋ?" ਸੀਮਾ ਨੇ ਹਲਕੀ ਜਿਹੀ ਮੁਸਕਰਾਹਟ ਨਾਲ ਕਿਹਾ, "ਹਾਂ, ਮੈਂ ਇੱਕ ਰਾਜਾ ਹਾਂ ਅਤੇ ਮੇਰਾ ਮੰਤਰੀ ਮੇਰਾ ਪਤੀ ਸੀ। ਉਸ ਨੇ ਹਮੇਸ਼ਾ ਮੇਰੇ ਨਾਲੋਂ ਵੱਧ ਮੇਰੀ ਰੱਖਿਆ ਕੀਤੀ, ਹਰ ਮੁਸ਼ਕਲ ਵਿੱਚ ਮੇਰਾ ਸਾਥ ਦਿੱਤਾ, ਪਰ ਹੁਣ ਉਹ ਇਸ ਦੁਨੀਆ ਵਿੱਚ ਨਹੀਂ ਹੈ।" ਇਹ ਸੁਣ ਕੇ ਅਨਿਲ ਥੋੜ੍ਹਾ ਹੈਰਾਨ ਹੋਇਆ ਅਤੇ ਉਸ ਨੇ ਗੰਭੀਰਤਾ ਨਾਲ ਪੁੱਛਿਆ, "ਤਾਂ ਤੁਸੀਂ ਇਹ ਨੌਕਰੀ ਕਿਉਂ ਕਰਨਾ ਚਾਹੁੰਦੇ ਹੋ?" ਸੀਮਾ ਦੀ ਆਵਾਜ਼ ਘੁੱਟ ਗਈ।
ਉਸ ਦੀਆਂ ਅੱਖਾਂ ਨਮ ਹੋ ਗਈਆਂ। ਉਸ ਨੇ ਇੱਕ ਡੂੰਘਾ ਸਾਹ ਲਿਆ ਅਤੇ ਕਿਹਾ, "ਕਿਉਂਕਿ ਮੇਰਾ ਮੰਤਰੀ ਹੁਣ ਇਸ ਦੁਨੀਆਂ ਵਿੱਚ ਨਹੀਂ ਹੈ। ਹੁਣ ਮੈਨੂੰ ਖੁਦ ਮੰਤਰੀ ਬਣਨਾ ਪਵੇਗਾ ਅਤੇ ਆਪਣੇ ਬੱਚਿਆਂ ਅਤੇ ਆਪਣੀ ਜ਼ਿੰਦਗੀ ਦੀ ਜ਼ਿੰਮੇਵਾਰੀ ਲੈਣੀ ਪਵੇਗੀ।" ਕਮਰੇ ਵਿੱਚ ਇੱਕ ਡੂੰਘੀ ਚੁੱਪ ਛਾ ਗਈ। ਅਨਿਲ ਨੇ ਤਾੜੀਆਂ ਮਾਰਦੇ ਹੋਏ ਕਿਹਾ, "ਸ਼ਾਨਦਾਰ, ਸੀਮਾ, ਤੁਸੀਂ ਇੱਕ ਮਜ਼ਬੂਤ ਔਰਤ ਹੋ।" ਸਿੱਖਿਆ ਅਤੇ ਸਸ਼ਕਤੀਕਰਨ ਦੀ ਮਹੱਤਤਾ। ਇਹ ਕਹਾਣੀ ਉਹਨਾਂ ਸਾਰੀਆਂ ਧੀਆਂ ਲਈ ਪ੍ਰੇਰਨਾ ਹੈ ਜੋ ਜ਼ਿੰਦਗੀ ਵਿੱਚ ਕਿਸੇ ਵੀ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰ ਸਕਦੀਆਂ ਹਨ। ਧੀਆਂ ਨੂੰ ਚੰਗੀ ਸਿੱਖਿਆ ਅਤੇ ਪਾਲਣ-ਪੋਸ਼ਣ ਪ੍ਰਦਾਨ ਕਰਨਾ ਬਹੁਤ ਜ਼ਰੂਰੀ ਹੈ, ਤਾਂ ਜੋ ਜੇਕਰ ਉਹਨਾਂ ਨੂੰ ਕਦੇ ਮੁਸ਼ਕਲ ਹਾਲਾਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਤਾਂ ਉਹ ਆਪਣੀਆਂ ਖੁਦ ਦੀਆਂ ਸੇਵਕ ਬਣ ਸਕਣ ਅਤੇ ਆਪਣੇ ਆਪਣੇ ਪਰਿਵਾਰਾਂ ਲਈ ਇੱਕ ਮਜ਼ਬੂਤ ਢਾਲ ਬਣ ਸਕਣ। ਇੱਕ ਸਿਆਣੇ ਆਦਮੀ ਨੇ ਕਿਹਾ ਹੈ, ਇੱਕ ਚੰਗੀ ਪਤਨੀ ਉਹ ਹੁੰਦੀ ਹੈ ਜੋ ਆਪਣੇ ਪਤੀ ਦੀ ਮੌਜੂਦਗੀ ਵਿੱਚ ਇੱਕ ਆਦਰਸ਼ ਔਰਤ ਹੋਵੇ ਅਤੇ ਉਸ ਦੀ ਗੈਰ ਹਾਜ਼ਰੀ ਵਿੱਚ ਉਹ ਇੱਕ ਆਦਮੀ ਵਾਂਗ ਪਰਿਵਾਰ ਦਾ ਬੋਝ ਚੁੱਕ ਸਕਦੀ ਹੈ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜ਼ਿੰਦਗੀ ਦੇ ਹਾਲਾਤ ਭਾਵੇਂ ਕੋਈ ਵੀ ਹੋਣ, ਜੇਕਰ ਕਿਸੇ ਵਿੱਚ ਆਤਮ ਵਿਸ਼ਵਾਸ ਅਤੇ ਬੁੱਧੀ ਹੋਵੇ, ਤਾਂ ਕਿਸੇ ਵੀ ਮੁਸ਼ਕਲ ਸਥਿਤੀ ਨੂੰ ਦੂਰ ਕੀਤਾ ਜਾ ਸਕਦਾ ਹੈ। ਕਹਾਣੀ ਕਿਵੇਂ ਦੀ ਲੱਗੀ, ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।